ਬਿਲਕੁਲ Jaswinder Bhalla ਦੇ ਘਰ ਦੇ ਬਾਹਰ ਖੜ੍ਹੇ ਹਾਂ, ਜਿੱਥੇ ਸਿਆਸੀ ਤੇ ਕਲਾ ਜਗਤ ਨਾਲ ਜੁੜੀਆਂ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਪਹੁੰਚ ਰਹੀਆਂ, ਸ਼ਰਧਾਂਜਲੀ ਅਰਪਿਤ ਕਰ ਰਹੀਆਂ ਨੇ। ਉੱਥੇ ਹੀ ਅਮਰਗੜ੍ਹ ਤੋਂ ਵਿਧਾਇਕ ਨੇ ਜਸਵੰਤ ਸਿੰਘ ਜਿਹੜਾ ਗੱਜਣ ਮਾਜਰਾ ਜੀ, ਉਹ ਵੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਗੱਜਣ ਮਾਜਰਾ ਸਾਹਿਬ, ਬਹੁਤ ਵੱਡਾ ਪੰਜਾਬ ਨੂੰ ਇੱਕ ਤਾਂ ਘਾਟਾ, ਜਿਹੜਾ ਫਿਲਮ ਜਗਤ ਦੀ ਗੱਲ ਕਰੀਏ, ਕਮੇਡੀ ਦੀ ਗੱਲ ਕਰੀਏ, ਲੰਬੇ ਸਮੇਂ ਤੋਂ ਵਿਚਰਦੇ ਰਹੇ ਹੋ ਨਾਲ, ਕਿਸ ਤਰ੍ਹਾਂ ਦੀ ਸ਼ਖਸੀਅਤ ਸੀਗੇ ਭੱਲਾ ਜੀ?
ਜਿਨ੍ਹਾਂ ਦੇ ਗੁਣਾਂ ਦਾ ਕੋਈ ਲੇਖਾ ਹੀ ਨਹੀਂ ਕੀਤਾ ਜਾ ਸਕਦਾ, ਇਸ ਕਿਸਮ ਦੀ ਸ਼ਖਸੀਅਤ ਸਨ ਆਪਣੇ ਸਾਡੇ ਬਹੁਤ ਹੀ ਪਿਆਰ ਤੇ ਸਤਿਕਾਰਯੋਗ Jaswinder Bhalla ਜੀ। ਤੇ ਸਾਡੇ ਤਾਂ ਪਰਿਵਾਰ ਨੂੰ ਘਾਟਾ ਪਿਆ ਨਿੱਜੀ ਤੌਰ ਤੇ। ਮੇਰੇ ਕੋਲ ਅੱਜ ਸ਼ਬਦ ਨਹੀਂ ਹੈਗੇ ਵੀ ਅਸੀਂ ਪੰਜਾਬ ਦੀ ਜਨਤਾ ਨੂੰ ਵੀ ਉਹਨਾਂ ਦੀ ਪ੍ਰਸ਼ੰਸਾ ਵੀ ਕਿਹੜੇ ਸ਼ਬਦਾਂ ਨਾਲ ਕਰ ਸਕੀਏ, ਕਿੰਨਾ ਸ਼ਬਦਾਂ ਨਾਲ ਪਰਿਵਾਰ ਨੂੰ ਦਿਲਾਸਾ ਦੇ ਸਕੀਏ। ਅੱਜ ਪੰਜਾਬੀ ਜਗਤ ਦੇ ਲਈ ਮੈਂ ਸਮਝਦਾ ਵੀ ਬਹੁਤ ਵੱਡਾ ਸਦਮੇ ਵਾਲਾ ਦਿਨ ਆ ਤੇ ਪ੍ਰਮਾਤਮਾ ਕਰੇ ਸਾਡੇ ਭਰਾ ਨੂੰ ਆਪਣੇ ਪ੍ਰਮਾਤਮਾ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਸਾਡੀ ਕੌਮ ਨੂੰ ਇਹੋ ਜਿਹੇ ਹੀਰੇ ਹੋਰ ਪੈਦਾ ਕਰਕੇ ਦੇਵੇ ਤਾਂ ਜੋ ਅਸੀਂ ਸਾਰੇ ਰਲ ਮਿਲ ਕੇ ਇੱਕ ਨਰੋਏ ਪੰਜਾਬ ਦੀ ਸੋਚ ਨੂੰ ਅੱਗੇ ਵਧਾ ਸਕੀਏ।
ਗੱਜਣ ਮਾਜਰਾ ਸਾਹਿਬ, ਪਰਸਨਲੀ ਤੌਰ ਤੇ ਕਦੋਂ ਕੁ ਮੁਲਾਕਾਤ ਹੋਈ ਸੀ, ਕਿੰਨਾ ਕੁ ਚਿਰ ਹੋ ਗਿਆ?
ਸਾਡੀ ਬਹੁਤ ਵਾਰ ਹੁੰਦੀ ਸੀ, ਸਾਡੀ ਤਾਂ ਕੰਪਨੀ ਨਾਲ ਜੁੜੇ ਹੋਏ ਸੀ। ਥੋੜੀ ਮੈਨੂੰ ਲੱਗਦਾ 3 ਕੁ ਮਹੀਨੇ ਹੋਏ ਹੋਣਗੇ, ਪੰਜਾਬ ਭਵਨ ਦੇ ਵਿੱਚ ਇਹਨਾਂ ਦੀ ਪੂਰੀ ਟੀਮ ਸੀਗੀ ਉੱਥੇ, ਸ਼ਾਇਦ ਤੁਹਾਡੇ 'ਚ ਵੀ ਕੋਈ ਹੋਣਗੇ। ਤਾਂ ਉਹ ਇੱਕ ਪ੍ਰੋਜੈਕਟ ਸਾਡਾ ਹੈਲਥ ਤੇ ਬਣਾਉਣਾ ਸੀ, ਅਸੀਂ ਲੰਚ ਵੀ ਉੱਥੇ ਕੀਤਾ, ਇਕੱਠੇ ਹੀ ਰਹੇ ਤੇ ਬਲਕਿ ਮੈਨੂੰ ਲੱਗਦਾ ਵੀ 2-3 ਘੰਟੇ ਸੀ ਇਕੱਠੇ ਰਹੇ ਤੇ ਬਹੁਤ ਸਾਰੀਆਂ ਗੱਲਾਂ ਕਰਦੇ ਤੇ ਮੇਰੀ ਸ਼ਾਇਦ ਉਸ ਟਾਈਮ ਦੀ ਇਹਨਾਂ ਕੋਲੇ ਸਾਡੀਆਂ ਫੋਟੋ ਵੀ ਹੈਗੀ ਤੇ ਮੈਂ ਤੇ ਕਾਫੀ ਡੂੰਘੀਆਂ ਵਿਚਾਰਾਂ ਦੀਆਂ ਗੱਲਾਂ ਕਰਦੇ ਸੀ।
ਪਤਾ ਸੀ, ਕੋਈ ਅਲੱਗ ਉਮੀਦ ਸੀ ਵੀ ਇਸ ਤਰ੍ਹਾਂ ਵੀ ਹੋ ਸਕਦਾ ਵੀ ਅਚਾਨਕ?
ਨਹੀਂ, ਇੰਨੀ ਜਲਦੀ ਯਾਰ, ਹਜੇ ਮਾਤਾ ਜੀ ਬੈਠੇ ਨੇ, ਅੱਜ ਉਹਨਾਂ ਦੇ ਪਰਿਵਾਰ ਦਾ ਦੁੱਖ ਝੱਲਿਆ ਨਹੀਂ ਜਾ ਸਕਦਾ ਤੇ ਇਹੀ ਤਾਂ ਪ੍ਰਮਾਤਮਾ ਕੋਲੇ ਵੀ ਜੀ ਦਾ ਪਤਾ ਨਹੀਂ ਲੱਗਦਾ ਤੇ ਬਿਮਾਰ ਹੁੰਦਾ ਬੰਦੇ ਆਉਂਦੇ ਨੇ ਤੇ ਠੀਕ ਹੋ ਸਕਦੇ ਸੀ ਤੇ ਇਹ ਉਮੀਦ ਨਹੀਂ ਸੀ ਕਿ ਇਹ ਤਾਂ ਬਹੁਤ ਸਦਮੇ ਵਾਲੀ ਗੱਲ ਹੈ।
ਕੋਈ ਅੰਦਰ ਜਾ ਕੇ ਆਏ ਹੋ ਤੁਸੀਂ, ਕੋਈ ਸੀਐਮ ਦਾ ਪ੍ਰੋਗਰਾਮ ਹੈ ਆਉਣ ਦਾ? ਪਤਾ ਲੱਗਿਆ ਕਹਿੰਦੇ ਸਿਕਿਉਰਿਟੀ ਆ ਗਈ ਆ, ਸੀਐਮ ਸਾਹਿਬ ਆ ਰਹੇ ਨੇ।
ਉਮੀਦ ਆ ਉਹ ਕਲਾਕਾਰਾਂ ਨੂੰ ਪ੍ਰੇਮ ਕਰਨ ਵਾਲੇ ਸਾਡੇ ਮੁੱਖ ਮੰਤਰੀ ਜੀ ਤੇ ਕਿਉਂਕਿ ਉਹ ਕਲਾਕਾਰ ਤੇ ਉਹਨਾਂ ਦੀ ਇੱਕ ਮਿੱਕ ਜਿੰਦਾ ਤੇ ਮੈਂ ਸਮਝਦਾ ਵੀ ਸਾਡੇ ਮੁੱਖ ਮੰਤਰੀ ਜੀ ਨੂੰ ਵੀ ਨਿੱਜੀ ਤੌਰ ਤੇ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੁੱਖ ਮੰਤਰੀ ਜੀ ਕਲਾ ਪ੍ਰੇਮੀ ਨੇ, ਜਿਹੜਾ ਸੰਵੇਦਨਸ਼ੀਲ ਮਨ ਹੁੰਦੇ ਨੇ ਉਹਨਾਂ ਨੂੰ ਜਿਵੇਂ ਆਪਾਂ ਕਹੀਏ ਵੀ ਸ਼ਬਦਾਂ ਦੇ ਨਾਲ ਦੂਜੇ ਨਾਲ ਦਿਲ ਨਹੀਂ ਭਰ ਸਕਦਾ, ਕਿਉਂਕਿ ਉਮੀਦ ਆ ਵੀ ਉਹ ਜੇ ਟਾਈਮ ਹੋਇਆ ਤਾਂ ਹੋ ਸਕਦਾ ਆ ਜਾਣਗੇ। Thank you.
ਠੀਕ, ਧੰਨਵਾਦ। ਬਿਲਕੁਲ ਜਸਵੰਤ ਸਿੰਘ ਗੱਜਣ ਮਾਜਰਾ ਸੀ ਸਪਸ਼ਟ ਤੌਰ ਤੇ ਕਹਿੰਦੇ ਇਹ ਇਕੱਲਾ ਪਰਿਵਾਰ ਨੂੰ ਨਹੀਂ ਨਾਲੇ ਬਲਕਿ ਪੰਜਾਬ ਨੂੰ ਜਿਹੜਾ Jaswinder Bhalla ਦੇ ਅਚਾਨਕ ਅਕਾਲ ਚਲਾਣੇ ਨਾਲ ਜਿਹੜਾ ਘਾਟਾ ਪਿਆ। ਤੇ ਤਸਵੀਰਾਂ ਤੁਹਾਨੂੰ ਘਰ ਦੇ ਬਾਹਰ ਦੀਆਂ ਜਿਹੜੀਆਂ ਹੁਣ ਹੋਰ ਦਿਖਾ ਦਈਏ ਕਿ ਕੁਛ ਹੀ ਦੇਰ ਪਹਿਲਾਂ ਹੁਣ ਡਾਕਟਰ ਦਲਜੀਤ ਸਿੰਘ ਚੀਮਾ, ਅਰਸ਼ਦੀਪ ਕਲੇਰ ਤੇ ਹੋਰ ਕਈ ਜਿਹੜੇ ਅਕਾਲੀ ਆਗੂ ਨੇ ਉਹ ਵੀ ਜਿਹੜਾ Jaswinder Bhalla ਦੇ ਘਰ ਅਫਸੋਸ ਕਰਨ ਲਈ ਪਹੁੰਚੇ ਨੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ। ਤੇ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਾਹਰਲੀਆਂ ਤੇ ਹੁਣ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਦੂਜੇ ਪਾਸੇ ਕੀਰਤਨੀ ਜਥੇ ਵੀ ਜਿਹੜੇ ਪਹੁੰਚ ਗਏ ਨੇ, ਜੋ ਬੈਰਾਗਮਈ ਜਿਹੜਾ ਕੀਰਤਨ ਕਰਨਗੇ। ਤੇ ਉਸ ਤੋਂ ਬਾਅਦ 12 ਕੁ ਵਜੇ ਕਰੀਬ ਜਿਹੜਾ ਇੱਥੋਂ ਜਿਹੜਾ ਉਹਨਾਂ ਦੀ ਮ੍ਰਿਤਕ ਦੇਹ ਆ ਜਿਹੜਾ ਫੁੱਲਾਂ ਨਾਲ ਸਜਾ ਕੇ ਜਿਹੜਾ ਇੱਕ ਖੁੱਲ੍ਹੀ ਗੱਡੀ ਦੇ ਵਿੱਚ ਸ਼ਮਸ਼ਾਨ ਘਾਟ ਲਈ ਲੈ ਕੇ ਜਾਇਆ ਜਾਵੇਗਾ। ਤੇ ਦੂਜੇ ਪਾਸੇ ਜਾਣਕਾਰੀ ਇਹ ਵੀ ਮਿਲੀ ਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਜਿਹੜੇ ਕੁਝ ਦੇਰ ਬਾਅਦ ਜਿਹੜੇ ਪਹੁੰਚ ਸਕਦੇ ਨੇ। ਹਾਲਾਂਕਿ ਉਹਨਾਂ ਵੱਲੋਂ ਇੱਕ 11:30 ਵਜੇ ਚੰਡੀਗੜ੍ਹ ਪ੍ਰੈਸ ਕਾਨਫਰੰਸ ਰੱਖੀ ਆ ਵੀ ਉਹ ਪ੍ਰੈਸ ਕਾਨਫਰੰਸ ਤੋਂ ਬਾਅਦ ਜਿਹੜਾ ਉਹ ਤੋਂ ਉਸ ਤੋਂ ਬਾਅਦ ਜਿਹੜਾ ਉਹ ਜਿਹੜਾ ਇੱਥੇ ਪਹੁੰਚ ਜਾਣਗੇ। ਤੇ ਲੱਗਦੀਆਂ ਤਸਵੀਰਾਂ, ਕਿਉਂਕਿ ਸਿਕਿਉਰਿਟੀ ਜਿਹੜੀ ਇੱਥੇ ਪਹੁੰਚ ਗਈ ਹੈ, ਕਿਉਂਕਿ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਪਹਿਲਾਂ ਸਿਕਿਉਰਿਟੀ ਵੱਲੋਂ ਪ੍ਰਬੰਧ ਕੀਤੇ ਗਏ ਨੇ। ਤੇ ਬਾਹਰ ਜਦੋਂ ਅਕਾਲੀ ਆਗੂ ਨੇ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ ਕਿ ਆਖਰ Jaswinder Bhalla ਜੀ ਦੇ ਜਾਣ ਨਾਲ ਕਲਾ ਜਗਤ, ਫਿਲਮ ਦੇ ਫਰਕ ਤਾਂ ਪਿਆ ਹੀ ਆ, ਬਲਕਿ ਵੱਡਾ ਪੰਜਾਬ ਪੰਜਾਬੀਅਤ ਲਈ ਜਿਹੜਾ ਇੱਕ ਅੱਜ ਵੱਡਾ ਖਲਾ ਨਜ਼ਰ ਆ ਰਿਹਾ, ਕਿਉਂਕਿ ਕਮੇਡੀਅਨ Jaswinder Bhalla ਨਹੀਂ, ਪ੍ਰੋਫੈਸਰ, ਡਾਕਟਰ ਕਿਸ ਕਿਸ ਨਾਮ ਦੇ ਨਾਲ ਜਿਹੜਾ Jaswinder Bhalla ਨੂੰ ਜਿਹੜਾ ਸੰਬੋਧਨ ਕਰ ਸਕਦੇ ਆ, ਪਰ ਅੱਜ ਇਹ ਸ਼ਖਸੀਅਤ ਅੱਜ ਸਾਡੇ ਵਿਚਕਾਰ ਨਹੀਂ, ਸਾਰਿਆਂ ਨੂੰ ਹਸਾਉਣ ਵਾਲਾ ਅੱਜ ਰੁਲਾ ਕੇ ਚਲਾ ਗਿਆ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.